ਹਾਂਜੀ, ਇਹ ਆ ਗਏ ਕੱਪੜੇ ਨਾ ਸੂਟ ਜਿਹੜੇ ਸੀਗੇ 800-800 ਵਾਲੇ ਸੂਟ। ਆਪਾਂ ਹੁਣ ਇਹਨਾਂ ਨੂੰ ਜੋ ਜੀ ਇੱਕ ਸੂਟ ਸਿੰਗਲ ਪੀਸ ਹੈ ਰਹਿ ਜਾਂਦੇ ਆ, 650 ਓਨਲੀ ਇਹਨਾਂ ਦਾ ਰੇਟ ਹੋਊਗਾ। ਇਹ ਹੈਗਾ ਦੁਪੱਟਾ ਨੀਚੇ ਬਣਿਆ ਹੋਇਆ, ਸਲਵਾਰ ਬਣੀ ਹੋਈ ਆ ਤੇ ਮਸਲੀਨ ਸਟੱਫ ਆ ਇਹਦਾ। ਤੇ ਕਈ ਤਰ੍ਹਾਂ ਦੇ ਇਦਾਂ ਹੈਗੇ ਡਿਜ਼ਾਈਨ ਹੋਰ ਵੀ। ਜੇ ਵਾਲਾ ਆ ਗਿਆ ਇਹਦੇ ਵਿੱਚ, ਇਹ ਵਾਲਾ ਆ ਗਿਆ, ਇਹ ਵਾਲਾ ਕਾਫੀ। ਦੁਪੱਟੇ ਸਾਰਿਆਂ ਦੇ ਪ੍ਰਿੰਟ ਬਹੁਤ ਸੋਹਣੇ ਬਣੇ ਹੋਏ ਹੈਗੇ ਐਵੇਂ, ਜਿਵੇਂ ਆਪਾਂ ਦੇਖ ਸਕਦੇ ਹਾਂ। ਤੇ ਕੱਪੜਾ ਵੀ ਪੂਰਾ ਸੌਫਟ ਆ, ਪੂਰੀ ਗਾਰੰਟੀ ਗੀ ਕੱਪੜੇ ਦੀ। ਇਹ ਜਿਵੇਂ ਇਹਦੇ ਵਿੱਚ ਕੋਈ ਮੂਹਰੀ ਵਾਲਾ ਵਰਕ ਵਾਲੇ ਵੀ ਹੈਗੇ ਆਪਣੇ ਕੋਲ ਸੂਟ। ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਕਮੈਂਟ ਕਰਨੇ ਆ ਤੇ ਵਧੀਆ ਤੋਂ ਵਧੀਆ ਕਮੈਂਟ ਕਰਿਆ ਕਰੋ ਤੇ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ। ਇਹਦੇ ਵਿੱਚ ਜਿਵੇਂ ਇਹ ਵਾਲਾ ਸੂਟ, ਘੇਰੇ ਦਾ ਵਰਕ ਤੇ ਨਾਲ ਟਾਈ ਡਾਈ ਮਸਲੀਨ ਦੁਪੱਟਾ, ਓਨਲੀ 650 ਦੇ ਵਿੱਚ। ਹੋਰ ਵੀ ਕਾਫੀ ਪੀਸ ਮਿਲ ਜਾਣਗੇ, ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ ਤੁਸੀਂ ਤੇ ਨਹੀਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ।